N D P leader Jagmeet Singh ਨੇ ਇਸ ਵਾਰ ਫੇਰ ਬਰਨਬੀ ਸੈਂਟਰਲ ਦੀ ਰਾਈਡਿੰਗ ਤੋਂ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ। ਜ਼ਿਕਰਯੋਗ ਹੈ ਕਿ ਇਹ ਰਾਈਡਿੰਗ ਪਹਿਲਾਂ ਬਰਨਬੀ ਸਾਊਥ ਵਜੋਂ ਜਾਣੀ ਜਾਂਦੀ ਸੀ, ਜਿੱਥੇ ਪਿਛਲੀਆਂ ਚੋਣਾਂ ਵਿੱਚ ਜਗਮੀਤ ਸਿੰਘ ਕਰੀਬ ਸੋਲਾਂ ਹਜ਼ਾਰ ਵੋਟਾਂ ਲੈ ਕੇ ਜੇਤੂ ਰਹੇ ਸਨ। ਹਾਲ ਹੀ ਦੀਆਂ ਕੁਝ ਪੋਲਸ ਅਨੁਸਾਰ NDP ਪਾਰਟੀ ਸੀਟਾਂ ਗਵਾਉਂਦੀ ਹੋਈ ਦਿਖ ਰਹੀ ਹੈ ਅਤੇ ਕੁਝ ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਜਗਮੀਤ ਸਿੰਘ ਆਪਣੀ ਘਰੇਲੂ ਸੀਟ ਵੀ ਹਾਰ ਸਕਦੇ ਹਨ। ਹਾਲਾਂਕਿ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਉਹ ਅਠਾਈ ਅਪ੍ਰੈਲ ਨੂੰ ਹੋਣ ਵਾਲੀਆਂ ਚੋਣਾਂ ਤੱਕ ਇਸ ਰੁਝਾਨ ਨੂੰ ਬਦਲਣ ਵਿੱਚ ਕਾਮਯਾਬ ਰਹਿਣਗੇ।
Oh, absolutely. I'm confident this campaign will be an opportunity for us to share the, the choices to people. Who's in it for you and who's in it for the billionaires? We're in it for people. The other folks are in it for those at the top. Well, campaigns matter. Campaigns have a really big impact, and I'm looking at this campaign as an opportunity to let people know the choice they have in this election. We've seen the other parties. Mark Carney is someone who makes uh, rich companies lots of money, but does it by hurting everyday people. He's not someone that's gonna help you out. And Pierre Poilievre wants to cut the things you need. That's all they do. They cut healthcare, cut services, cut pensions. It's gonna make life even more expensive.
South ਏਸ਼ੀਆਈ ਭਾਈਚਾਰੇ ਦੇ ਮੁੱਦਿਆਂ ਬਾਰੇ ਗੱਲ ਕਰਦੇ ਹੋਏ ਜਗਮੀਤ ਸਿੰਘ ਨੇ ਵਿਦੇਸ਼ੀ ਦਖਲਅੰਦਾਜ਼ੀ ਬਾਰੇ ਬੋਲਦੇ ਹੋਏ ਲਿਬਰਲ ਅਤੇ ਕੰਜ਼ਰਵੇਟਿਵ ਪਾਰਟੀ ਉੱਤੇ ਤਿੱਖੇ ਵਾਰ ਕੀਤੇ।
ਬਾਕੀ ਦੋ ਪਾਰਟੀਆਂ ਇਹਨੂੰ ਸੀਰੀਅਸਲੀ ਨਹੀਂ ਲੈ ਰਹੇ ਨੇ ਜਿੰਨਾ ਲੈਣਾ ਚਾਹੀਦਾ ਆ। Piere poilievere ਕੰਜ਼ਰਵੇਟਿਵ ਦਾ ਲੀਡਰ, ਉਹਨੂੰ ਪਤਾ ਸੀਗਾ ਕਿ ਇਲਜ਼ਾਮ ਲੱਗੇ ਉਹਦਾ ਖੁਦ ਲੀਡਰਸ਼ਿਪ ਰੇਸ ਦੇ ਵਿੱਚ ਜਦੋਂ ਉਹ ਲੀਡਰ ਬਣਿਆ, ਉਹਦੇ ਵਿੱਚ ਇੰਡੀਅਨ ਸਰਕਾਰ ਦੀ ਇੰਟਰਫੀਰੈਂਸ ਦੀ ਐਲੀਗੇਸ਼ਨਸ ਇਲਜ਼ਾਮ ਲੱਗੇ ਸੀ। ਉਹਨੇ ਨਾ ਸਿਕਿਉਰਿਟੀ ਕਲੀਅਰੈਂਸ ਲਈ, ਨਾ ਕੋਈ ਜਾਣਕਾਰੀ ਲਈ। ਬਿਲਕੁਲ ਗਲਤ ਆ। ਉਹਨੇ ਆਪਣੀ ਪਾਰਟੀ ਨੂੰ ਮੁੱਖ ਰੱਖ ਕੇ ਕੰਮ ਕਰਤੀ, ਨਾ ਕਿ ਆਪਣੇ ਦੇਸ਼ ਨੂੰ। ਤੇ ਲਿਬਰਲ ਸਰਕਾਰ ਵੀ, ਉਹਨੂੰ ਪਤਾ ਸੀਗਾ ਕਾਫੀ ਚਿਰ ਦਾ, ਉਹਨਾਂ ਨੇ ਕੁਛ ਸਟੈਪਸ ਨਹੀਂ ਲਏ ਜਿਹੜੇ ਲੈਣੇ ਚਾਹੀਦੇ ਸੀਗੇ।
ਪਿਛਲੇ ਕੁਝ ਸਾਲਾਂ ਵਿੱਚ ਕੈਨੇਡਾ ਵਿੱਚ ਇਮੀਗ੍ਰੈਂਟਸ ਪ੍ਰਤੀ ਨਫ਼ਰਤ ਵਿੱਚ ਵੀ ਵਾਧਾ ਵੇਖਣ ਨੂੰ ਮਿਲਿਆ ਹੈ, ਜਿਸ ਬਾਰੇ ਜਗਮੀਤ ਸਿੰਘ ਦਾ ਕਹਿਣਾ ਹੈ ਕਿ ਅਜਿਹਾ ਸਿਆਸੀ ਪਾਰਟੀਆਂ ਵੱਲੋਂ ਉਹਨਾਂ ਵੱਲੋਂ ਪੈਦਾ ਕੀਤੀਆਂ ਗਈਆਂ ਮੁਸ਼ਕਲਾਂ ਦਾ ਜ਼ਿੰਮਾ ਕੈਨੇਡਾ ਨਵੇਂ ਆਏ ਲੋਕਾਂ ਉੱਤੇ ਸੁੱਟਣ ਕਰਕੇ ਹੋ ਰਿਹਾ ਹੈ।
ਜੋ ਸਾਡੀ ਸਮੱਸਿਆ ਹੈਗੇ ਕਿ ਲੋਕ ਘਰ ਖਰੀਦਣ ਜੋਗੀ ਹੈ ਨਹੀਂ ਤੇ ਆਪਣੇ ਕੀਮਤਾਂ ਬਹੁਤ ਵਧੇ ਹੋਏ ਨੇ, ਉਹ ਲੋਕਾਂ ਦੇ ਕਸੂਰ, ਲੋਕਾਂ ਦੇ ਕਰਕੇ ਨਹੀਂ ਹੋਇਆ। ਇਹ ਪਿਛਲੇ ਸਰਕਾਰਾਂ ਨੇ ਜੋ ਘਰ ਨਹੀਂ ਬਣਾਏ, ਜੋ ਲੋਕ ਘਰ ਖਰੀਦਣ ਜੋਗੀ ਨਹੀਂ ਸੀਗੇ ਕਿਉਂਕਿ ਉਹਨਾਂ ਨੇ ਜੋ ਘਰ ਅਫੋਰਡੇਬਲ ਨਹੀਂ ਬਣਾਏ, ਉਹਨਾਂ ਦੇ ਕਸੂਰ ਹੈ, ਸਰਕਾਰਾਂ ਦੇ ਕਸੂਰ ਹੈ। ਤੇ ਉਹ ਆਪਣਾ ਜੋ ਕਸੂਰ ਦੇ ਬਜਾਏ ਲੋਕਾਂ ਦੇ ਉੱਤੇ ਸਿੱਟ ਰਹੇ ਨੇ, ਇਹ ਗਲਤ ਆ।
ਉਧਰ ਗੁਆਂਢੀ ਦੇਸ਼ ਅਮਰੀਕਾ ਵੱਲੋਂ ਵੀ ਲਗਾਤਾਰ ਆ ਰਹੀਆਂ ਧਮਕੀਆਂ ਵਿਚਾਲੇ ਲੋਕ ਚਿੰਤਾ ਵਿੱਚ ਹਨ ਅਤੇ ਅਜਿਹੇ ਵਿੱਚ ਜਗਮੀਤ ਸਿੰਘ ਦਾ ਕਹਿਣਾ ਸੀ ਕਿ ਉਹਨਾਂ ਦਾ ਸਾਰਾ ਧਿਆਨ ਕੈਨੇਡਾ ਦੇ ਵਰਕਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਬਚਾਉਣ ਉੱਤੇ ਰਹੇਗਾ।
In all of these negotiations, I'm worried that people will be ignored, that hardworking folks won't be the priority. Because Mark Carney has shown us that for him, it's really about what's in the interest of the big businesses.
And often that's not what's in people's interest. So my focus is on uh, what is in your family's interest. How do we protect our healthcare? How do we protect our environment? How do we protect the Canadian workers? That's my top priority.
ਆਉਣ ਵਾਲੀਆਂ ਫੈਡਰਲ ਚੋਣਾਂ ਤੋਂ ਕਰੀਬ ਇੱਕ ਮਹੀਨੇ ਪਹਿਲਾਂ ਸਾਰੀਆਂ ਪਾਰਟੀਆਂ ਵੱਲੋਂ ਇਲੈਕਸ਼ਨਸ ਦੀ ਤਿਆਰੀ ਪੂਰੇ ਜੋਰਾਂ ਸ਼ੋਰਾਂ ਨਾਲ ਕੀਤੀ ਜਾ ਰਹੀ ਹੈ। ਅਜਿਹੇ ਵਿੱਚ ਇਹ ਗੱਲ ਵੇਖਣ ਵਾਲੀ ਹੋਵੇਗੀ ਕਿ ਕੀ ਅਪ੍ਰੈਲ ਦੇ ਅੰਤ ਤੱਕ jagmeet singh ਕੋਈ ਫੇਰ ਬਦਲ ਕਰ ਸਕਣਗੇ ਜਾਂ ਨਹੀਂ। Manjot Singh, Omni News, Burnaby.